ਜੀ ਸਤਿ ਸ਼੍ਰੀ ਅਕਾਲ। ਹੋਰ ਜੀ ਸਾਰੇ ਠੀਕ ਠਾਕ ਹੋ? ਆਹ ਦੇਖ ਲਓ ਇਹ ਗਿੱਦੜਬਾਹਾ ਦਾ ਹਾਲ, ਰੇਲਵੇ ਸਟੇਸ਼ਨ ਦੇ ਜਮਾਂ ਸਾਹਮਣੇ ਦਾ ਹਾਲ ਦੇਖ ਲਓ। ਆਹ ਗਲੋਤਰੇ ਦੀ ਦੁਕਾਨ ਆ ਗਈ, ਉਹ ਸਿੱਧੇ ਜਾ ਕੇ ਆਪਣਾ ਘੰਟਾ ਘਰ ਆ ਗਿਆ। ਘੰਟਾ ਘਰ ਨੂੰ ਜਾ ਵੜੀ ਆਹ ਗਲੀ, ਆ ਇੱਧਰ ਨੂੰ ਬਾਹਰ ਨੂੰ ਜਾ ਵੜੀ ਤੇ ਆ ਇੱਧਰ ਨੂੰ ਆ ਜਾਓ ਹੁਣ ਇੱਧਰਲੇ ਪਾਸੇ ਆਪਣੇ ਨੂੰ ਬੱਸ ਸਟੈਂਡ ਨੂੰ ਜਾ ਵੜੀ ਆਹ ਵਾਲੀ। ਆ ਬੱਸ ਸਟੈਂਡ ਵਾਲੀ ਸਾਈਡ ਆ ਗਏ ਜੀ ਆਪਾਂ। ਬੱਸ ਸਟੈਂਡ ਨੂੰ ਆਹ ਪਾਸੇ ਸਾਰਾ ਡੁੱਬਿਆ ਪਿਆ ਹੈਗਾ, ਇੱਧਰੋਂ ਸਾਰਾ ਜਲ ਥਲ ਹੋਈ ਪਈ ਹੈ, ਜਮਾਂ ਹੜ੍ਹ ਵਾਲਾ ਕੰਮ ਹੀ ਹੋਇਆ। ਆਇਆ ਵੀ ਥੋੜ੍ਹਾ ਟਾਈਮ ਹੀ ਮੀਂਹ ਆਇਆ ਹੈਗਾ ਤੇ ਸਾਰਾ ਗਿੱਦੜਬਾਹਾ ਡੁੱਬ ਗਿਆ ਆਪਣਾ ਤਾਂ। ਜਮਾਂ ਜਲ ਥਲ ਹੋਈ ਪਈ ਹੈ ਪੂਰੇ ਗਿੱਦੜਬਾਹਾ ਦੇ ਵਿੱਚ। ਬਹੁਤ ਬੁਰਾ ਹਾਲ ਹੋਇਆ ਪਿਆ ਹੈਗਾ, ਸਾਰਾ ਗਿੱਦੜਬਾਹਾ ਹੀ ਡੁੱਬ ਗਿਆ ਜੀ। ਬਹੁਤ ਬੁਰਾ ਹਾਲ ਹੋਇਆ ਪਿਆ ਹੈਗਾ। ਆਹ ਆਪਣੇ ਜਾਂਦੇ ਬੱਸ ਸਟੈਂਡ ਵਾਲੇ ਸਾਈਡ ਸੜਕ ਜਾ ਵੜੀ ਆਹ, ਬੱਸ ਸਟੈਂਡ ਨੂੰ ਜਾਈ ਜਾਂਦੇ ਆ। ਆਹ ਅੱਗੇ ਆ ਜੋ ਘੰਟਾ ਘਰ ਵਾਲੀ ਸਾਈਡ, ਆਹ ਘੰਟਾ ਘਰ ਆ ਗਿਆ ਆਪਣੇ ਗਿੱਦੜਬਾਹਾ ਦਾ। ਇਹ ਸਾਰੀ ਸਾਈਡ ਡੁੱਬੀ ਪਈ ਹੈ ਘੰਟਾ ਘਰ ਵਾਲੀ, ਜਮਾਂ ਜਲ ਥਲ ਹੀ ਹੋਈ ਪਈ ਆ। ਆਹ ਬਾਹਰਲੇ ਪਾਸੇ ਨੂੰ ਜਾ ਵੜੀ, ਆਹ ਬਾਹਰਲੇ ਪਾਸੇ ਜਾ ਵੜੀ, ਇੱਧਰ ਨੂੰ ਜਾ ਵੜੀ। ਆਹ ਆਪਣੇ ਸਬਜ਼ੀ ਮੰਡੀ ਵਾਲੇ ਪਾਸੇ ਨੂੰ, ਬੱਸ ਸਟੈਂਡ ਵਾਲੇ ਪਾਸੇ ਨੂੰ ਆ ਗਏ। ਆਹ ਜਿੱਥੇ ਇੱਥੇ ਸਟੂਡੀਓ ਹੁੰਦੇ ਸੀਗੇ ਜ਼ਿਆਦਾ, ਸਟੂਡੀਓ ਮਾਰਕੀਟ ਕਮੇਟੀ ਕੰਨੀ ਜਾ ਵੜੀ। ਆਹ ਰੇਲਵੇ ਸਟੇਸ਼ਨ ਕੰਨੀ ਨੂੰ ਜਾ ਵੜੀ ਸੜਕ ਤੇ ਆਹ ਸਾਹਮਣੇ ਇੱਧਰ ਨੂੰ ਘੰਟਾ ਘਰ ਦੇ ਅੰਦਰ ਜਾ ਵੜੀ। ਇਹ ਸਾਰਾ ਡੁੱਬਿਆ ਪਿਆ ਹੈਗਾ, ਸਾਰੀ ਸਾਈਡ ਹੀ, ਸਾਰੀ ਸਾਈਡ ਡੁੱਬੀ ਪਈ ਆ। ਸਬਜ਼ੀ ਮੰਡੀਆਂ, ਸਾਰੀਆਂ ਦੁਕਾਨਾਂ ਦੁਕੂਨਾਂ ਸਭ ਕੁਛ ਬੰਦ ਕੀਤਾ ਪਿਆ ਵਾ। ਦੁਕਾਨਾਂ ਦੇ ਵਿੱਚ ਪਾਣੀ ਵੜ ਗਿਆ, 2-2, 3-3 ਫੁੱਟ ਪਾਣੀ ਆ ਗਿਆ ਦੁਕਾਨਾਂ ਦੇ ਵਿੱਚ। ਸਾਰੀਆਂ ਦੁਕਾਨਾਂ ਡੁੱਬੀਆਂ ਪਈਆਂ। ਕੋਈ ਦੁਕਾਨ ਆ ਜਿਹੜੀ ਬਚੀ ਹੈ ਨਹੀਂ, ਤਕਰੀਬਨ ਕੋਈ ਦੁਕਾਨ ਨਹੀਂ ਬਚੀ ਜਿਹੜੀ ਕੋਈ ਬਚ ਗਈ ਹੋਊਗੀ। ਸਾਰੇ ਜਲ ਥਲ ਹੀ ਹੋਈ ਪਈ ਹੈ। ਚਾਰ ਚੁਫੇਰੇ ਜਿੱਧਰ ਮਰਜ਼ੀ ਗਿੱਦੜਬਾਹਾ ਦੇ ਸਾਈਡ ਜਾ ਕੇ ਦੇਖ ਲਓ, ਜਲ ਥਲ ਹੋਈ ਪਈ ਹੈ। ਇੱਕ ਮੀਂਹ ਪਿਆ ਹਜੇ ਤਾਂ, ਤੇ ਇੱਕ ਮੀਂਹ ਨੇ ਬੱਲੇ ਬੱਲੇ ਕਰਾਤੀ, ਬੱਸ ਬੱਸ ਕਰਾਤੀ ਇੱਕ ਮੀਂਹ ਨੇ। ਬਹੁਤ ਮੀਂਹ ਜ਼ਿਆਦਾ ਪਿਆ ਗਾ ਜੀ, ਸਾਰਾ ਗਿੱਦੜਬਾਹਾ ਡੁਬੋਤਾ। ਆਹ ਦੇਖ ਲਓ, ਬੁੜੀਆਂ ਦੇ ਹਾਲ ਦੇਖ ਲਓ, ਬੁੜੀਆਂ ਵਿਚਾਰੀਆਂ ਆਪ ਬਹੁਤ ਤੰਗ ਆ, ਲੰਘਣਾ ਨਹੀਂ। ਆਹ ਮੋਟਰਸਾਈਕਲ ਆ ਗਿਆ, ਮੋਟਰਸਾਈਕਲ ਬਹੁਤ ਬੰਦ ਹੁੰਦੇ ਆ। ਮੋਟਰਸਾਈਕਲ ਮਸਾਂ ਹੀ ਲੰਘਦਾ, ਕੋਈ ਲੰਘਦਾ ਜਿਹੜਾ ਇਹਦਾ ਪਲੱਗ ਪਲੁੱਗ ਸਹੀ ਕਰਕੇ ਪਹਿਲਾਂ ਹੀ ਤੋਰਦੇ ਆ, ਨਹੀਂ ਸਾਰੇ ਡੁੱਬ ਜਾਂਦੇ ਆ। ਆਹ ਦੇਖ ਲਓ ਕੀ ਹਾਲ ਹੋਇਆ ਪਿਆ ਗਿੱਦੜਬਾਹਾ ਦਾ, ਬਹੁਤ ਬੁਰਾ ਹਾਲ ਆ। ਆਹ ਦੇਖ ਲਓ, ਆਹ 2-3 ਫੁੱਟ ਉੱਚੀ ਆ ਆਹ ਪਰੜੀ ਤੇ ਫੁੱਟ ਕੁ ਉਹ ਆ, 2.5-3 ਫੁੱਟ ਪਾਣੀ ਆਇਆ ਪਿਆ ਹੈਗਾ। ਬਹੁਤ ਬੁਰਾ ਹਾਲ ਹੋਇਆ ਪਿਆ। ਆਹ ਮੋਟਰਸਾਈਕਲ ਅਗਾਂਹ ਜਾ ਕੇ, ਅੱਗੇ ਜਾ ਕੇ ਇਹ ਵੀ ਬੰਦ ਹੋ ਜਾਊਗਾ, ਥੋੜ੍ਹੀ ਦੂਰ ਹੀ ਜਾਊਗਾ ਇਹ, ਅੱਗੇ ਜਾ ਕੇ ਬੰਦ ਹੋ ਜਾਊਗਾ। ਬਹੁਤ ਬੁਰਾ ਹਾਲ ਹੁੰਦਾ, ਬਹੁਤ ਭਜਾਉਂਦੇ ਆ। ਆਹ ਇੱਥੇ ਜੇ ਹੁਣ ਇੱਕ ਸਕੂਟਰੀ ਭਜਾ ਕੇ ਲੈ ਕੇ ਆਊਗਾ। ਆਹ ਸਕੂਟਰੀ ਆ ਕੇ ਹੋ ਗਈ, ਹੋ ਗਈ, ਹੋ ਗਈ, ਆਹ ਸਕੂਟਰੀ ਬੰਦ ਹੋ ਗਈ। ਸਕੂਟਰੀਆਂ ਬਹੁਤ ਬੰਦ ਹੁੰਦੀਆਂ, ਧੱਕਾ ਲਾ ਕੇ ਲਈ ਜਾਂਦਾ ਹੁਣ ਸਕੂਟਰੀ ਨੂੰ। ਬਹੁਤ ਬੁਰਾ ਹਾਲ ਹੋਇਆ ਪਿਆ ਹੈਗਾ, ਬਹੁਤ ਹੀ ਜ਼ਿਆਦਾ ਗਿੱਦੜਬਾਹਾ ਦਾ ਹਾਲ ਬੁਰਾ ਹੈਗਾ।
ਬਹੁਤ ਬੁਰਾ ਹਾਲ ਆ। ਤੇ ਆਹ ਦੇਖ ਲਓ ਦੁਕਾਨਾਂ, ਸਭ ਦੁਕਾਨਾਂ ਬੰਦ ਆ, ਡੁੱਬੀਆਂ ਪਈਆਂ ਦੁਕਾਨਾਂ। ਤੇ ਆ ਗਿਆ ਉੱਧਰਲੇ ਪਾਸੇ, ਬਾਬਾ ਗੰਗਾ ਰਾਮ ਸਟੇਡੀਅਮ ਵਾਲੇ ਪਾਸੇ ਆ ਗਿਆ। ਇੱਧਰ ਨੂੰ ਵੀ ਬੰਦ ਆ ਸਾਰਾ। ਆਹ ਦੇਖ ਲਓ, ਆ ਜਾ ਵੜੇ, ਆ ਬੱਸ ਦੇ ਵਿੱਚ ਸੀਗੇ ਬਾਬਾ ਗੰਗਾ ਰਾਮ ਸਟੇਡੀਅਮ। ਇਹ ਬੱਸ ਸਟੈਂਡ ਵਾਲੀ ਸਾਈਡ ਜਾਈ ਜਾਂਦੇ ਆ ਹੁਣ। ਆਹ ਉੱਧਰ ਜਿੱਧਰ ਨਸਵਾਰ ਫੈਕਟਰੀ ਹੁੰਦੀ ਸੀਗੀ 6 ਫੁੱਟ, ਤੇ ਵੱਡਾ ਬੈਂਕ, ਸਟੇਟ ਬੈਂਕ ਵੱਡਾ ਹੁੰਦਾ ਸੀ, ਉਹ ਸਾਈਡ ਜਾ ਵੜੀ, ਉਹ ਸਾਈਡ ਜਮਾਂ ਹੀ ਡੁੱਬੀ ਪਈ ਆ ਸਾਰੀ। ਆਹ ਦੇਖ ਲਓ ਦੁਕਾਨਾਂ ਦਾ ਕੀ ਹਾਲ ਆ, ਸਾਰੀਆਂ ਦੁਕਾਨਾਂ ਬੰਦ ਆ, ਡੁੱਬੀਆਂ ਪਈਆਂ। ਛੱਲਾਂ ਵਾਏ ਵਾਏ। ਆਹ ਦੁਕਾਨਾਂ, ਆਹ ਦੇਖ ਲਓ, ਆਹ ਕਿੰਨੀਆਂ ਕਿੰਨੀਆਂ ਡੁੱਬੀਆਂ ਪਈਆਂ। ਇਹ ਦੇਖੋ, ਸਭ ਦੁਕਾਨਾਂ ਦੇ ਵਿੱਚ ਪਾਣੀ ਜਾਂਦਾ ਹੈਗਾ, ਸਭ ਦਾ ਬੁਰਾ ਹਾਲ ਹੋਇਆ ਪਿਆ। ਆਹ ਦੁਕਾਨਾਂ ਦਾ, ਆਹ ਆਪਣਾ ਆ ਗਿਆ ਦਰਵਾਜ਼ਾ, ਆਪਣੇ ਹੁਸਨ ਦਰਵਾਜ਼ਾ ਆ ਗਿਆ ਇਹ। ਸਭ ਦੁਕਾਨਾਂ ਬੰਦ ਆ, ਸਭ ਡੁੱਬੀਆਂ ਪਈਆਂ ਦੁਕਾਨਾਂ, ਲੰਘਣ ਨੂੰ ਥਾਂ ਨਹੀਂ ਕਿਸੇ ਵੀ ਪਾਸੇ ਦੀ। ਆਹ ਦੇਖ ਲਓ, ਬਹੁਤ ਹੀ ਬੁਰਾ ਹਾਲ ਹੋਇਆ ਪਿਆ। ਆਹ ਦੀਪ ਬੱਸ ਆ ਗਈ ਅੱਗੇ, ਦੀਪ ਬੱਸ ਦੇ ਵਿੱਚ ਹੀ ਸੀ ਤੇ ਦੀਪ ਬੱਸ ਆ ਗਈ। ਦੇਖ ਲਓ ਕੀ ਹਾਲ ਹੁੰਦਾ ਦੁਕਾਨਾਂ ਦਾ, ਬਹੁਤ ਬੁਰਾ ਹਾਲ ਹੈ। ਪਾਣੀ ਦੇ ਵਿੱਚ ਦੀ ਨਹੀਂ, ਬੱਸ ਦੇ ਨਾਲ ਬੱਸ ਲਾ ਕੇ ਫੇਰ ਸਵਾਰੀ ਚੜ੍ਹਾਈ ਹੈ, ਨਹੀਂ ਸਵਾਰੀ ਤੋਂ ਉਤਰ ਕੇ ਐਂ ਵਿੱਚ ਨਹੀਂ ਜਾਇਆ ਜਾਂਦਾ ਹੈਗਾ। ਬਹੁਤ ਬੁਰਾ ਹਾਲ ਆ ਬੁੜੀਆਂ ਦਾ ਤਾਂ, ਬੁੜੀਆਂ ਤੋਂ ਟੱਪਿਆ ਨਹੀਂ ਜਾਂਦਾ, ਬਹੁਤ ਔਖਾ ਹੋ ਜਾਂਦਾ ਟੱਪਣਾ ਬੁੜੀਆਂ। ਆਹ ਦੇਖ ਲਓ ਕੀ ਹਾਲ ਹੋਇਆ ਪਿਆ ਦੁਕਾਨਾਂ ਦਾ ਬਹੁਤ। ਆਹ ਆਪਾਂ ਆ ਗਏ ਸੀਗੇ ਡੱਬਵਾਲੀ, ਡੱਬਵਾਲੀ ਦਾ ਵੀ ਬਹੁਤ ਬੁਰਾ ਹਾਲ ਆ। ਆਹ ਡੱਬਵਾਲੀ ਵਾਲਾ ਪੁਲ ਆ ਗਿਆ, ਪੁਲ ਦੇ ਕੋਲੇ ਸੀਗੇ, ਇਹ ਵੀ ਸਭ ਡੁੱਬੇ ਪਏ। ਡੱਬਵਾਲੀ ਦੇ ਵੀ ਬੁਰਾ ਹਾਲ ਹੀ ਹੋਇਆ ਪਿਆ ਹੈਗਾ, ਬਹੁਤ ਬੁਰਾ ਹਾਲ ਆ ਡੱਬਵਾਲੀ ਦੇ ਵਿੱਚ ਵੀ, ਬਹੁਤ ਜ਼ਿਆਦਾ। ਆਪਣੇ ਗਿੱਦੜਬਾਹਾ ਵਾਲਾ ਹਾਲ ਹੀ ਹੋਇਆ ਪਿਆ ਹੈਗਾ ਡੱਬਵਾਲੀ। ਚਾਰ ਚੁਫੇਰੇ ਜਿੱਧਰ ਮਰਜ਼ੀ ਦੇਖ ਲਓ, ਪਾਣੀ ਪਾਣੀ। ਇਹ ਆਪਣੇ ਗਿੱਦੜਬਾਹਾ ਤੋਂ ਲੈ ਕੇ ਰਾਏਕੇ, ਮਾਨਾ ਤੇ ਬੀਦੋ ਵਾਲੀ ਤੇ ਇੱਧਰ ਸਿੰਘੇ ਵਾਲਾ, ਮਿਠੜੀ, ਗੱਗੜ, ਸਭ ਪਾਸੇ ਜਲ ਥਲ ਹੀ ਹੋਈ ਪਈ ਸੀਗੀ, ਸਭ ਡੁੱਬੇ ਪਏ ਆ। ਆਹ ਦੇਖ ਲਓ, ਇੱਧਰ ਚੌਂਕ ਆ ਗਿਆ ਸੀਗਾ, ਚੌਂਕ ਦੇ ਕੋਲੇ ਵੀ ਬੁਰਾ ਹਾਲ ਹੀ ਆ, ਬਹੁਤ ਔਖੇ ਲੰਘੇ ਚੌਂਕ ਦੇ ਕੋਲੋਂ ਵੀ, ਬਹੁਤ ਬੁਰਾ ਹਾਲ ਆ। ਇੱਥੇ ਵੀ ਮੋਟਰਸਾਈਕਲ ਬਹੁਤ ਬੰਦ ਹੋਏ ਸੀਗੇ, ਸਕੂਟਰੀਆਂ ਬਹੁਤ ਬੰਦ ਹੋਈਆਂ। ਇੱਥੇ ਕਈ ਗੱਡੀਆਂ ਇਹੋ ਜਿਹੀਆਂ ਸੀ ਜਿਹੜੀਆਂ ਗੱਡੀਆਂ ਵੀ ਬੰਦ ਹੋ ਗਈਆਂ ਸੀਗੀਆਂ, ਇੰਨਾ ਪਾਣੀ ਸੀਗਾ। ਹੁਣ ਥੋੜ੍ਹਾ ਜਿਹਾ ਘਟਿਆ ਹੈਗਾ ਤੇ ਹੁਣ ਡੁੱਬਿਆ ਪਿਆ ਹੈਗਾ ਸਭ ਕੁਛ, ਸਭ ਡੁੱਬੇ ਪਏ ਆ। ਬਹੁਤ ਬੁਰਾ ਹਾਲ ਆ ਇੱਥੋਂ ਦਾ ਵੀ, ਬਹੁਤ ਔਖਾ ਹੋਇਆ ਪਿਆ ਹੈਗਾ, ਜ਼ਿਆਦੇ ਬੁਰਾ ਹਾਲ ਆ, ਬਹੁਤ ਔਖਾ ਹੋਇਆ ਪਿਆ ਹੈਗਾ ਡੱਬਵਾਲੀ ਦੇ ਵਿੱਚ ਵੀ। ਆਹ ਦੇਖ ਲਓ, ਗੱਡੀਆਂ ਬੰਦ ਹੋ ਜਾਂਦੀਆਂ ਸੀਗੀਆਂ, ਮੋਟਰਸਾਈਕਲ ਬੰਦ ਹੋ ਗਏ ਸੀਗੇ, ਬਹੁਤ ਬੁਰਾ ਹਾਲ ਆ। ਹੋਰ ਜੀ, ਕਿੱਥੇ ਕਿੱਥੇ ਮੀਂਹ ਆ, ਦੱਸੋ, ਕਮੈਂਟ ਕਰਕੇ ਦੱਸੋ ਵੀ ਕਿੱਥੇ ਕਿੱਥੇ ਮੀਂਹ ਪੰਜਾਬ ਦੇ ਵਿੱਚ ਕਿਹੜੇ ਥਾਂ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ।